ਬੰਦੀ ਸਿੰਘਾਂ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ, ਜੇ ਕੇਂਦਰ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਲਈ ਚੱਕੇਗੀ ਕਦਮ ਤਾਂ ਮੈਂ ਨਹੀਂ ਕਰਾਂਗਾ ਵਿਰੋਧ। ਕਿਹਾ, ਹੁਣ ਮੂਵ ਔਨ ਕਰਨ ਦਾ ਹੈ ਸਮਾਂ। ਸੁਖਜਿੰਦਰ ਸਿੰਘ ਰੰਧਾਵਾ ਨੇ ਵਿਧਾਇਕੀ ਤੋਂ ਦਿੱਤਾ ਅਸਤੀਫਾ। ਲੋਕ ਸਭਾ ਐਮਪੀ ਬਣਨ ਤੋਂ ਬਾਅਦ ਵਿਧਾਨ ਸਭਾ ਸਪੀਕਰ ਨੂੰ ਭੇਜਿਆ ਰਿਜ਼ਾਈਨ। ਮੀਤ ਹੇਅਰ ਤੇ ਰਾਜਾ ਵੜਿੰਗ ਨੇ ਹਲੇ ਨਹੀਂ ਦਿੱਤਾ ਅਸਤੀਫਾ। ਜਲੰਧਰ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ ਲਈ ਅੱਜ ਤੋਂ ਸ਼ੁਰੂ ਹੋਏਗੀ ਨੋਮੀਨੇਸ਼ਨ। ਇੱਕੀ ਜੂਨ ਤੱਕ ਦਾਖਲ ਹੋਣਗੇ ਪਰਚੇ। ਫਿਲਹਾਲ ਕਿਸੇ ਪਾਰਟੀ ਨੇ ਨਹੀਂ ਐਲਾਨਿਆ ਉਮੀਦਵਾਰ। ਪ੍ਰਤਾਪ ਬਾਜਵਾ ਤੋਂ ਬਾਅਦ ਹੁਣ ਸੁੰਦਰ ਸ਼ਾਮ ਅਰੋੜਾ ਨੂੰ ਮਿਲੇ ਚਰਨਜੀਤ ਚੰਨੀ, ਮੁਲਾਕਾਤ ਨੂੰ ਦੱਸਿਆ ਨਿੱਜੀ। ਵੱਡਾ ਸਵਾਲ, ਕੀ ਕਾਂਗਰਸ 'ਚ ਘਰ ਵਾਪਸੀ ਕਰਨ ਜਾ ਰਹੇ ਨੇ ਅਰੋੜਾ? ਚੋਣ ਨਤੀਜਿਆਂ ਤੇ ਆਰਐਸਐਸ ਲੀਡਰ ਇੰਦਰੇਸ਼ ਕੁਮਾਰ ਦਾ ਵੱਡਾ ਬਿਆਨ, ਬੋਲੇ ਹੰਕਾਰ ਨੇ ਬੀਜੇਪੀ ਨੂੰ ਦੋ ਸੌ ਚਾਲੀ ਸੀਟਾਂ ਤੇ ਰੋਕਿਆ, ਰਾਮ ਕਰਦੇ ਨੇ ਸਭ ਨਾਲ ਨਿਆਂ, ਪਾਰਟੀ ਨੇ ਭਗਤੀ ਕੀਤੀ ਪਰ ਘਮੰਡ ਕਰਕੇ ਨਹੀਂ ਮਿਲੀ ਪੂਰੀ ਤਾਕਤ। ਕੇਜਰੀਵਾਲ ਦੀ ਜ਼ਮਾਨਤ ਪਟੀਸ਼ਨ ਤੇ ਰਾਊਸ ਐਵੇਨਿਊ ਕੋਰਟ ਸੁਣਵਾਈ ਅੱਜ। ਪਿਛਲੀ ਹੀਅਰਿੰਗ ਤੇ ਕੋਰਟ ਨੇ ਈਡੀ ਨੂੰ ਜਾਰੀ ਕੀਤਾ ਸੀ ਨੋਟਿਸ। ਐਕਸਾਈਜ਼ ਪਾਲਿਸੀ ਕੇਸ 'ਚ ਤਿਹਾੜ ਜੇਲ੍ਹ 'ਚ ਬੰਦ ਨੇ ਕੇਜਰੀਵਾਲ। ਮੁੰਬਈ 'ਚ ਆਈਸਕ੍ਰੀਮ ਤੋਂ ਉਂਗਲੀ ਮਿਲਣ ਦੇ ਮਾਮਲੇ 'ਚ ਕੰਪਨੀ ਦਾ ਬਿਆਨ, ਕਿਹਾ ਅਸੀਂ ਇਸ ਥਰਡ ਪਾਰਟੀ ਪ੍ਰੋਡਕਟ ਦਾ ਨਿਰਮਾਣ ਕਰਵਾਇਆ ਬੰਦ, ਮਾਮਲੇ ਦੀ ਜਾਂਚ 'ਚ ਦੇਵਾਂਗੇ ਪੂਰਾ ਸਾਥ। ਚੰਡੀਗੜ੍ਹ 'ਚ ਹੁਣ ਪਹਿਲੇ ਵੀਹ ਮਿੰਟ ਲਈ ਫ੍ਰੀ ਹੋਏਗੀ ਪਾਰਕਿੰਗ, ਫੀਸ 'ਚ ਨਹੀਂ ਹੋਈ ਕੋਈ ਤਬਦੀਲੀ, ਬਾਈਕ ਦੇ ਸੱਤ ਤੇ ਕਾਰ ਦੇ ਭਰਨੇ ਪੈਣਗੇ ਵੀਹ ਰੁਪਏ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਇੱਕ ਵੱਡੀ ਖਬਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਇੱਕ ਵੱਡੇ ਬਿਆਨ ਨਾਲ ਜੁੜੀ ਹੋਈ। ਦਰਅਸਲ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਰਵਨੀਤ ਬਿੱਟੂ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਔਰ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਹੁਣ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ ਜੇਕਰ ਕੇਂਦਰ ਐਸੀ ਕੋਈ ਰਿਹਾਈ ਦੀ ਤਜਵੀਜ਼ ਲੈ ਕੇ ਆਉਂਦਾ ਹੈ ਤਾਂ, ਯਾਨੀ ਕੇਂਦਰ ਸਰਕਾਰ ਜੇ ਅਗਲੇ ਸਮੇਂ ਦੇ ਵਿੱਚ ਕਦੇ ਕੋਈ ਐਸਾ ਫੈਸਲਾ ਲੈਂਦੀ ਹੈ ਤਾਂ ਰਵਨੀਤ ਬਿੱਟੂ ਉਸ ਫੈਸਲੇ ਦਾ ਵਿਰੋਧ ਨਹੀਂ ਕਰਨਗੇ ਜੋ ਉਹ ਅੱਜ ਤੱਕ ਕਰਦੇ ਆਏ ਨੇ। ਪਹਿਲਾਂ ਰਵਨੀਤ ਬਿੱਟੂ ਹਮੇਸ਼ਾ ਜਦੋਂ ਕਦੇ ਐਸੀ ਚਰਚਾ ਛਿੜਦੀ ਸੀ balwant singh rajoana ਦੀ ਰਿਹਾਈ ਦੀ ਜਾਂ ਹੋਰ ਕਿਸੇ ਬੰਦੀ ਸਿੰਘ ਦੀ, ਤਾਂ ਰਵਨੀਤ ਬਿੱਟੂ ਅਕਸਰ ਇਹ ਕਹਿੰਦੇ ਰਹੇ ਨੇ ਕਿ ਇਹਨਾਂ ਨੂੰ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ। ਪਰ ਹੁਣ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਹੁਣ ਮੂਵ ਔਨ ਕਰਨ ਦਾ ਸਮਾਂ ਹੈ, ਯਾਨੀ ਉਹਨਾਂ ਕਿਹਾ ਕਿ ਅੱਗੇ ਵਧਣ ਦਾ ਸਮਾਂ ਹੈ। ਜੇ ਕੇਂਦਰ ਸਰਕਾਰ ਰਾਜੋਆਣਾ ਜਾਂ ਕਿਸੇ ਹੋਰ ਸਿੱਖ ਕੈਦੀਆਂ ਦੀ ਰਿਹਾਈ ਦਾ ਕੋਈ ਫੈਸਲਾ ਲੈਂਦੀ ਹੈ ਤਾਂ ਉਹ ਵਿਰੋਧ ਨਹੀਂ ਕਰਨਗੇ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂ ਆਪਣੇ ਪਰਿਵਾਰ ਨਾਲੇ ਨਾਲ ਵੀ ਇਸ ਬਾਰੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਵੀ ਸਮਝਾਇਆ ਹੈ ਕਿ ਉਹ ਵੀ ਇਸ ਦਾ ਵਿਰੋਧ ਨਹੀਂ ਕਰਨਗੇ। ਉਹਨਾਂ ਕਿਹਾ ਕਿ ਹੁਣ ਅੱਗੇ ਵਧਣ ਦਾ ਸਮਾਂ ਹੈ, ਹੁਣ ਇਹ ਸਮਾਂ ਹੈ ਕਿ ਪੰਜਾਬ ਅੱਗੇ ਵਧੇ ਤੇ ਸੁਲ੍ਹਾ ਦੀ ਰਾਹ ਤੇ ਚੱਲੇ। ਉਹਨਾਂ ਕਿਹਾ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਦੇ ਲਈ ਮੈਂ ਤੇ ਮੇਰਾ ਪਰਿਵਾਰ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹਾਂ ਔਰ ਉਸ ਦੇ ਲਈ ਅਸੀਂ ਕੋਈ ਵੀ ਫੈਸਲਾ ਜਿਹੜਾ ਹੈ ਉਹ ਲੈ ਸਕਦੇ ਹਾਂ। ਹੁਣ ਤੱਕ ਬਿੱਟੂ ਇਸ ਇਸ ਮਸਲੇ ਤੇ ਵਿਰੋਧ ਕਰਦੇ ਆਏ ਨੇ, ਪਰ ਹੁਣ ਉਹਨਾਂ ਦੇ ਜਿਹੜੇ ਤੇਵਰ ਨੇ ਉਹ ਬਦਲੇ ਨੇ ਔਰ ਹੁਣ ਉਹਨਾਂ ਦਾ ਇੱਕ ਵੱਖਰਾ ਬਿਆਨ ਸਾਹਮਣੇ ਆਇਆ। ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਨੇ ਇਸ ਇਸ ਮਾਮਲੇ ਤੇ ਹੋਰ ਗੱਲਬਾਤ ਦੇ ਲਈ। ਪੰਕਜ, ਅਕਸਰ ਰਵਨੀਤ ਬਿੱਟੂ ਬੇਬਾਕੀ ਨਾਲ ਗੱਲਬਾਤ ਕਰਦੇ ਰਹੇ ਨੇ, ਤੁਸੀਂ ਵੀ ਬਹੁਤ ਵਾਰੀ ਉਹਨਾਂ ਤੋਂ ਇਹ ਸਵਾਲ ਪੁੱਛਿਆ ਹੈ ਔਰ ਹਮੇਸ਼ਾ ਉਹ ਵਿਰੋਧ ਕਰਦੇ ਆਏ ਨੇ। ਸੋ ਹੁਣ ਜਿਹੜਾ ਰਵਨੀਤ ਬਿੱਟੂ ਦਾ ਬਿਆਨ ਹੈ, ਇਸ ਨੂੰ ਇੱਕ ਵੱਖਰੇ ਸੰਦਰਭ 'ਚ ਕਿਸ ਤਰੀਕੇ ਨਾਲ ਦੇਖ ਸਕਦੇ ਹਾਂ?
ਦੇਖੋ, ਇਸ ਨੂੰ ਰਵਨੀਤ ਸਿੰਘ ਬਿੱਟੂ ਦਾ ਵੱਡਾ ਦਿਲ ਵੀ ਕਹਿ ਸਕਦੇ ਹਾਂ ਔਰ ਇਹ ਵੀ ਕਹਿ ਸਕਦੇ ਹਾਂ ਕਿ ਜਦੋਂ ਮੰਤਰੀ ਬਣੇ ਨੇ, ਰਾਜ ਮੰਤਰੀ ਬਣੇ ਨੇ, ਤਾਂ ਉਹਨਾਂ ਨੂੰ ਉਸ ਅਹੁਦੇ ਦੀ ਇੱਕ ਵੱਡੀ ਗਰਿਮਾ ਹੈ, ਕਿਉਂਕਿ ਸਟੇਟ ਦੇ ਵਿੱਚ ਰਾਜਨੀਤੀ ਕਰਨਾ ਅਲੱਗ ਗੱਲ ਹੁੰਦੀ ਹੈ ਔਰ ਦੇਸ਼ ਦੇ ਇੱਕ ਸਭ ਤੋਂ ਵੱਡੇ ਅਹੁਦੇ ਤੇ ਕਹੀਏ ਕਿ ਰਾਜ ਮੰਤਰੀ, ਦੋ ਦੋ ਵੱਡੇ ਮਹਿਕਮੇ ਉਹਨਾਂ ਨੂੰ ਮਿਲੇ ਹੈ, ਤਾਂ ਉਸ ਵੇਲੇ ਉਹਨਾਂ ਦੀ ਇਹ ਸਟੇਟਮੈਂਟ ਜਿਹੜੀ ਹੈ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਸਾਹਮਣੇ ਆਈ ਹੈ। ਔਰ ਇਸ ਕਰਕੇ ਵੀ ਆਈ ਹੈ ਕਿਉਂਕਿ ਬੀਜੇਪੀ ਨੇ ਵੀ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਉੱਤੇ ਇੱਕ ਵੱਡਾ ਦਾਅ ਖੇਡਿਆ।
ਹੂੰ
ਬੀਜੇਪੀ ਦੇ ਉੱਤੇ ਇਹ ਕਿਹਾ ਜਾਂਦਾ ਹੈ ਕਿ ਹਿੰਦੂ ਵੋਟਰ ਬੀਜੇਪੀ ਦੇ ਨਾਲ ਚੱਲਦੇ ਨੇ, ਸ਼ਹਿਰੀ ਵੋਟਰ ਬੀਜੇਪੀ ਦੇ ਨਾਲ ਚੱਲਦੇ ਨੇ, ਲੇਕਿਨ ਜਿਹੜੇ ਸਿੱਖ ਵੋਟਰ ਨੇ ਉਹ ਬੀਜੇਪੀ ਦੀ ਉਸ ਤਰੀਕੇ ਦੀ ਹਮਾਇਤ ਨਹੀਂ ਕਰਦੇ। ਔਰ ਰਵਨੀਤ ਸਿੰਘ ਬਿੱਟੂ ਜਦੋਂ ਪੰਜਾਬ ਹੀ ਨਹੀਂ ਦੇਸ਼ 'ਚ ਆਪਣਾ ਕੱਦ ਵੱਡਾ ਕਰਨ ਦੇ ਵਿੱਚ ਲੱਗੇ ਹੋਏ ਨੇ ਔਰ ਬੀਜੇਪੀ ਇੱਕ ਵੱਡਾ ਦਾਅ ਖੇਡਦੀ ਹੋਈ ਨਜ਼ਰ ਆ ਰਹੀ ਹੈ, ਤਾਂ ਰਵਨੀਤ ਸਿੰਘ ਬਿੱਟੂ ਦੇ ਤੇਵਰ ਵੀ ਬਦਲੇ ਬਦਲੇ ਨਜ਼ਰ ਆਏ ਨੇ। ਔਰ ਹੁਣ ਤੱਕ ਰਾਜੋਆਣਾ ਹੋਰਾਂ ਨੂੰ ਲੈ ਕੇ ਜਾਂ ਬੰਦੀ ਸਿੰਘਾਂ ਨੂੰ ਲੈ ਕੇ ਖੁੱਲ੍ਹ ਕੇ ਡਟ ਕੇ ਵਿਰੋਧ ਕਰਦੇ ਰਹੇ ਨੇ ਔਰ ਇਹ ਕਹਿੰਦੇ ਰਹੇ ਨੇ ਕਿ ਇਹਨਾਂ ਨੂੰ ਬਾਹਰ ਕੱਢਿਆ ਤਾਂ ਪੰਜਾਬ ਦਾ ਇੱਕ ਵੱਡਾ ਨੁਕਸਾਨ ਹੋਏਗਾ, ਪੰਜਾਬ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ। ਲੇਕਿਨ ਹੁਣ ਉਹਨਾਂ ਦੇ ਤੇਵਰ ਬਦਲੇ ਨੇ। ਇਹ ਤੇਵਰ ਉਸ ਵੇਲੇ ਵੀ ਬਦਲੇ ਸੀਗੇ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ। ਉਸ ਵੇਲੇ ਰਵਨੀਤ ਬਿੱਟੂ ਦੀ ਵੀ ਇੱਕ ਵਾਰ ਸਟੇਟਮੈਂਟ ਆਈ ਸੀਗੀ, ਨਿਊਜ਼ ਅਠਾਰਾਂ ਤੇ ਹੀ ਆਈ ਸੀਗੀ ਕਿ ਰਾਜੋਆਣਾ ਹੋਰਾਂ ਨੂੰ ਰਿਹਾ ਕਰ ਦਿੱਤਾ ਜਾਵੇ ਜੇਕਰ ਕਾਨੂੰਨ ਵਾਪਸ ਹੁੰਦੇ ਨੇ। ਉਸ ਤੋਂ ਬਾਅਦ ਹਾਲਾਂਕਿ ਕਾਨੂੰਨ ਵਾਪਸ ਹੋਏ, ਰਵਨੀਤ ਸਿੰਘ ਬਿੱਟੂ ਇਸ ਤੇ ਨਹੀਂ ਬੋਲੇ, ਲੇਕਿਨ ਹੁਣ ਰਾਜ ਮੰਤਰੀ ਬਣਨ ਤੋਂ ਬਾਅਦ ਦੇਸ਼ ਦੇ ਇੱਕ ਵਾਰ ਫੇਰ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਸੌਫਟ ਨਜ਼ਰ ਆਏ ਨੇ ਔਰ ਖੁੱਲ੍ਹ ਕੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਪਰਿਵਾਰ ਨਾਲ ਵੀ ਗੱਲਬਾਤ ਹੋਈ ਹੈ ਔਰ ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਾਂਗੇ ਜੇਕਰ ਉਹਨਾਂ ਦੀ ਸਜ਼ਾ ਮਾਫ ਹੁੰਦੀ ਹੈ ਤਾਂ।
ਅੱਛਾ ਪੰਕਜ, ਪਿਛਲੇ ਸਮੇਂ ਦੇ ਵਿੱਚ ਜਿਵੇਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪਹਿਲਾਂ ਉਹ ਸੰਸਦ ਦੇ ਵਿੱਚ ਵੀ ਸਟੇਟਮੈਂਟ ਦੇ ਚੁੱਕੇ ਨੇ ਔਰ ਇਹ ਗੱਲ ਉਹਨਾਂ ਨੇ ਜਦੋਂ ਪੰਜਾਬ ਆਏ ਸੀ ਇੱਕ ਰੈਲੀ ਦੇ ਵਿੱਚ ਵੀ ਦੁਹਰਾਈ ਸੀ ਕਿ ਮੈਂ ਇਹ ਗੱਲ ਕਹੀ ਹੈ, ਪਰ ਇਸ ਦੇ ਬਾਵਜੂਦ ਅਗਰ ਰਵਨੀਤ ਬਿੱਟੂ ਹੁਣ ਉਸ ਤੋਂ ਬਾਅਦ ਇਹ ਬਿਆਨ ਦਿੰਦੇ ਨੇ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਭਵਿੱਖ ਦੀਆਂ ਸੰਭਾਵਨਾਵਾਂ ਨੂੰ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜੋ ਬੀਜੇਪੀ ਦੀ ਜਾਂ ਕੇਂਦਰ ਸਰਕਾਰ ਦੀ ਅੱਜ ਸਟੇਟਮੈਂਟ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੇਮ ਹੀ ਰਹੇਗੀ, ਯਾਨੀ ਉਸ ਦੇ ਵਿੱਚ ਇਹ ਸੰਭਵ ਹੈ ਕਿ ਅਗਲੇ ਟਾਈਮ ਦੇ ਵਿੱਚ ਇਹ ਫੈਸਲਾ ਕਿਸੇ ਵੇਲੇ ਵੀ ਬੀਜੇਪੀ ਲੈ ਸਕਦੀ ਹੈ, ਹਾਲਾਤ ਉਹਨਾਂ ਨੇ ਦੇਖਣੇ ਆ ਕਿ ਕਿਹੜੇ ਮੌਕੇ ਤੇ ਕਦੋਂ ਫੈਸਲਾ ਲੈਣਾ ਹੈ, ਇਹ ਕਹਿ ਸਕਦੇ ਹਾਂ?
ਨਿਸ਼ਚਿਤ ਤੌਰ ਤੇ, ਕਿਉਂਕਿ ਇਸ ਵੇਲੇ ਬੀਜੇਪੀ ਦਾ ਟੀਚਾ ਦੋ ਹਜ਼ਾਰ ਸਤਾਈ ਵੀ ਹੈ, ਪੰਜਾਬ ਦੀ ਅਮਨ ਸ਼ਾਂਤੀ ਵੀ ਹੈ ਔਰ ਕਿਤੇ ਨਾ ਕਿਤੇ ਹਿੰਦੂ ਵੋਟਰ ਦੇ ਨਾਲ ਨਾਲ ਸਿੱਖ ਵੋਟਰ ਵੀ ਹੈ।
ਹੂੰ ਹੂੰ ਹੂੰ
ਔਰ ਦੂਜੀ ਵੱਡੀ ਗੱਲ ਇਹ ਹੈ ਕਿ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਕਦੋਂ ਆਉਂਦੀ ਹੈ?
ਹੂੰ
ਜਦੋਂ ਉਹ ਦਿੱਲੀ ਦੇ ਵਿੱਚ ਕੇਂਦਰ ਦੇ ਵਜ਼ਾਰਤ ਦੇ ਵਿੱਚ ਸ਼ਾਮਲ ਹੁੰਦੇ ਨੇ, ਹੋਮ ਮਿਨਿਸਟਰ ਤੋਂ ਲੈ ਕੇ ਜੇਪੀ ਨੱਡਾ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਨੇ, ਤਾਂ ਕਿਤੇ ਨਾ ਕਿਤੇ ਇਸ ਮਸਲੇ ਦੇ ਉੱਤੇ, ਕਿਉਂਕਿ ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੈ, ਇਸ ਨੂੰ ਲੈ ਕੇ ਤੁਹਾਨੂੰ ਯਾਦ ਹੋਏਗਾ sgpc ਤੋਂ ਲੈ ਕੇ ਅਕਾਲੀ ਦਲ ਪਾਰਲੀਮੈਂਟ ਤੋਂ ਲੈ ਕੇ ਹੋਮ ਮਿਨਿਸਟਰ ਤੱਕ ਮੁਲਾਕਾਤ ਕਰ ਚੁੱਕੇ ਨੇ। ਉਸ ਵੇਲੇ ਰਾਜਨਾਥ ਹੋਮ ਮਿਨਿਸਟਰ ਹੁੰਦੇ ਸੀ ਜਦੋਂ sgpc ਨੇ ਮੁਲਾਕਾਤ ਕੀਤੀ ਸੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਮੁਲਾਕਾਤ ਕੀਤੀ ਸੀ, ਇੱਕ ਦਸਤਖਤ ਮੁਹਿੰਮ ਵੀ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ। ਤਾਂ ਇਹ ਮਸਲਾ ਪਾਰਲੀਮੈਂਟ ਦੇ ਵਿੱਚ ਵੀ ਉੱਠਦਾ ਰਿਹਾ ਵਾ। ਤਾਂ ਅਜਿਹੇ 'ਚ ਜੇਕਰ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਇਹ ਸਟੇਟਮੈਂਟ ਆਈ ਹੈ ਤਾਂ ਇਸ ਨੂੰ ਬੀਜੇਪੀ ਦਾ ਵੀ ਇੱਕ ਇਹ ਕਹਿ ਸਕਦੇ ਹਾਂ ਕਿ ਬੀਜੇਪੀ ਦਾ ਸਟੈਂਡ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਹੇਗਾ, ਜਾਂ ਕੀ ਆਉਣ ਵਾਲੇ ਦਿਨਾਂ 'ਚ ਬੀਜੇਪੀ ਇਹ ਤਿਆਰੀ ਕਰ ਰਹੀ ਹੈ ਕਿ ਇਹਨਾਂ ਬੰਦੀ ਸਿੰਘਾਂ ਦੀ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਬਰੀ ਕਰ ਦਿੱਤਾ ਜਾਏਗਾ, ਜਿਹੜਾ ਮਸਲਾ ਅਕਾਲੀ ਦਲ ਵੀ ਚੁੱਕਦਾ ਰਿਹਾ ਹੈ, ਤਮਾਮ ਸਿਆਸੀ ਪਾਰਟੀਆਂ ਪੰਜਾਬ 'ਚ ਚੁੱਕਦੀਆਂ ਰਹੀਆਂ ਨੇ, ਕੀ ਉਸ ਪਾਸੇ ਬੀਜੇਪੀ ਚੱਲਣ ਦੀ ਤਿਆਰੀ ਕਰ ਰਹੀ ਹੈ? ਦੂਸਰਾ ਇਹ ਵੀ ਹੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ, ਸਰਬਜੀਤ ਸਿੰਘ ਖਾਲਸਾ ਹੋਰੀ ਪਹੁੰਚੇ ਨੇ, ਤਾਂ ਦੂਜੇ ਪਾਸੇ ਬੀਜੇਪੀ ਹੁਣ ਕੀ ਉਸ ਪਾਸੇ ਆਪਣਾ ਜਿਹੜਾ ਵਾ ਸਟੈਂਡ ਉਹਨਾਂ ਦਾ ਅਗਲਾ ਹੋਏਗਾ, ਜਿਸ ਦਾ ਇਸ਼ਾਰਾ ਹੁਣ ਰਵਨੀਤ ਸਿੰਘ ਬਿੱਟੂ ਹੋਰੀ ਕਰ ਰਹੇ ਨੇ, ਕਿਉਂਕਿ ਬਿੱਟੂ ਦੀ ਸਟੇਟਮੈਂਟ ਅਚਾਨਕ ਜਾਂ ਇਹ ਨਹੀਂ ਕਹਿ ਸਕਦੇ ਕਿ ਜਿਹੜਾ ਬਿਨਾਂ ਸੋਚੇ ਸਮਝੇ ਆਈ ਹੋਏਗੀ। ਇਹ ਬੜੀ ਸੋਚ ਸੋਚ ਸਮਝ ਕੇ ਬੀਜੇਪੀ ਦੇ ਟੋਪ ਲੀਡਰਸ਼ਿਪ ਨਾਲ, ਕਹੀਏ ਕਿ ਹੋਮ ਮਿਨਿਸਟਰ ਤੱਕ ਨਾਲ ਗੱਲਬਾਤ ਹੋਣ ਤੋਂ ਬਾਅਦ ਹੀ ਇਸ ਤਰੀਕੇ ਦੀ ਸਟੇਟਮੈਂਟ ਜਿਹੜੀ ਹੈ ਉਹ ਸਾਹਮਣੇ ਆ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਕਿ ਦੋ ਹਜ਼ਾਰ ਪੱਚੀ ਛੱਬੀ 'ਚ ਰਾਜੋਆਣਾ ਹੋਰਾਂ ਨੂੰ ਜਾਂ ਜਿਹੜੇ ਹੋਰ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਵੀ ਬੀਜੇਪੀ ਦੀ ਸੈਂਟਰ ਗਵਰਨਮੈਂਟ ਜਿਹੜੀ ਉਹ ਕਰ ਸਕਦੀ ਹੈ।
ਅੱਛਾ ਪੰਕਜ, ਰਵਨੀਤ ਬਿੱਟੂ ਦੇ ਪਰਿਵਾਰ ਦੇ ਹੋਰ ਮੈਂਬਰ ਵੀ ਸਿਆਸਤ ਦੇ ਵਿੱਚ ਨੇ, ਗੁਰਕੀਰਤ ਹੋਰੀ, ਬੇਸ਼ੱਕ ਉਹਨਾਂ ਨੇ ਕਾਂਗਰਸ ਪਾਰਟੀ ਨਹੀਂ ਛੱਡੀ, ਉਹ ਅੱਜ ਵੀ ਕਾਂਗਰਸ ਪਾਰਟੀ ਦੇ ਨਾਲ ਹੀ ਨੇ, ਪਰ ਉਹ ਉਹਨਾਂ ਦਾ ਵਿਊ ਪੁਆਇੰਟ ਕੀ ਰਹਿੰਦਾ ਹੈ? ਪਿਛਲੇ ਸਮਿਆਂ ਦੇ ਵਿੱਚ ਵੀ ਬੜੀ ਵਾਰ ਉਹਨਾਂ ਨੂੰ ਸਵਾਲ ਪੁੱਛੇ ਗਏ ਨੇ। ਬਹੁਤ ਪਿੱਛੇ ਜਾ ਕੇ ਦੇਖੀਏ, ਜਿਸ ਵੇਲੇ ਅਕਾਲੀ ਸਰਕਾਰ ਸੀ ਉਸ ਵੇਲੇ ਇੱਕ ਵਾਰੀ ਰਾਜੋਆਣਾ ਦੀ ਫਾਂਸੀ ਦੀ ਤਾਰੀਖ ਮੁਕੱਰਰ ਹੋ ਗਈ ਸੀ, ਉਸ ਵੇਲੇ ਗੁਰਕੀਰਤ ਹੋਰੀ ਬਿਆਨ ਦਿੰਦੇ ਰਹੇ ਨੇ ਕਿ ਸਾਨੂੰ ਅਗਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਲਈ ਫੈਸਲਾ ਲੈਣਾ ਪੈਂਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਬਿੱਟੂ ਨੇ ਕਦੇ ਬਿਆਨ ਨਹੀਂ ਦਿੱਤਾ ਸੀ। ਸੋ ਗੁਰਕੀਰਤ ਹੋਰੀ ਅੱਜ ਵੀ ਆਪਣੇ ਉਸ ਬਿਆਨ ਤੇ ਕਾਇਮ ਨੇ ਕਿ ਨਹੀਂ?
ਦੇਖੋ, ਗੁਰਕੀਰਤ ਕੋਟਲੀ ਦੀ ਜਿਹੜੀ ਰਾਜਨੀਤੀ ਹੈ ਉਹ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਪਰਛਾਵੇਂ ਹੇਠ ਹੈ।
ਹੂੰ
ਪਾਰਟੀਆਂ ਵੱਖੋ ਵੱਖ ਜ਼ਰੂਰ ਹੋ ਸਕਦੀ ਹੈ, ਲੇਕਿਨ ਅੱਜ ਵੀ ਜੇ ਪਰਿਵਾਰਕ ਤਾਲੁਕਾਤ ਦੇਖੀਏ ਤਾਂ ਇੱਕ ਭਰਾਵਾਂ ਤੋਂ ਵੱਧ ਕੇ ਦੋਵੇਂ ਭਰਾ ਜਿਹੜੇ ਨੇ ਉਹ ਰਹਿੰਦੇ ਨੇ ਔਰ ਇੱਕ ਦੂਜੇ ਦਾ ਪੂਰਾ ਪ੍ਰੋਪਰ ਖਿਆਲ ਵੀ ਰੱਖਦੇ ਨੇ। ਜਦੋਂ ਨੋਮੀਨੇਸ਼ਨ ਵੀ ਭਰਨਾ ਹੁੰਦਾ ਤਾਂ ਉਹੀ ਪੁਰਾਣੀ ਅੰਬੈਸਡਰ ਕਾਰ ਜਿਹੜੀ ਇਹਨਾਂ ਦੇ ਦਾਦਾ ਜੀ ਕੋਲ ਸੀਗੀ, ਬੇਅੰਤ ਸਿੰਘ ਹੋਰਾਂ ਦੇ ਕੋਲ ਸੀਗੀ, ਉਸੇ ਕਾਰ ਤੇ ਜਾਂਦੇ ਨੇ ਜਿਨ੍ਹਾਂ ਦਾ ਉੱਨੀ ਨੰਬਰ ਵੀ ਹੈ।
ਹੂੰ
ਤਾਂ ਪਰਿਵਾਰ ਇਕੱਠਾ ਹੈ। ਔਰ ਅਸੀਂ ਇਹ ਵੀ ਦੇਖਿਆ ਕਿ ਜਦੋਂ ਤੋਂ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਕੋਟਲੀ ਹੋਰਾਂ ਨੇ ਕਦੀ ਵਿਰੋਧ ਨਹੀਂ ਕੀਤਾ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਜਾਂ ਕਿਤੇ ਖੁੱਲ੍ਹ ਕੇ ਪ੍ਰਚਾਰ ਕੀਤਾ ਹੋਵੇ, ਅਜਿਹਾ ਕਿਤੇ ਵੀ ਨਜ਼ਰ ਨਹੀਂ ਆਇਆ। ਤਾਂ ਪਰਿਵਾਰ ਸਾਂਝਾ ਜ਼ਰੂਰ ਹੈ। ਔਰ ਗੁਰਕੀਰਤ ਕੋਟਲੀ ਹੋਰਾਂ ਨਾਲ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਨੂੰ ਉਹ ਕਿਸ ਤਰੀਕੇ ਨਾਲ ਦੇਖਦੇ ਨੇ ਔਰ ਕੀ ਉਹ ਵੀ ਇਹਦੇ ਹੱਕ ਦੇ ਵਿੱਚ ਨੇ। ਇਹ ਗੱਲਬਾਤ ਰਾਬਤਾ ਉਹਨਾਂ ਨਾਲ ਕਾਇਮ ਕਰ ਰਹੇ ਹਾਂ, ਜਿਹੜੀ ਜਿਵੇਂ ਹੀ ਉਹਨਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਬਾਬਤ ਵੀ ਜਿਹੜਾ ਵਾ ਪੱਖ ਰੱਖਾਂਗੇ।
ਠੀਕ ਹੈ। ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਵੀ ਜੁੜੇ ਨੇ sgpc ਤੋਂ। ਗਰੇਵਾਲ ਸਾਹਿਬ, ਰਵਨੀਤ ਬਿੱਟੂ ਨੇ ਇਹ ਗੱਲਾਂ ਕਹੀਆਂ ਨੇ, ਹੁਣ ਜਦੋਂ ਮਿਨਿਸਟਰ ਬਣ ਗਏ ਆ ਉਸ ਤੋਂ ਬਾਅਦ ਉਹਨਾਂ ਦੀ ਇਹ ਸਟੇਟਮੈਂਟ ਆਉਂਦੀ ਹੈ, ਜਦੋਂ balwant singh rajoana ਬਾਰੇ ਉਹਨਾਂ ਨੂੰ ਮੀਡੀਆ ਕਰਮੀਆਂ ਨੇ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਹੁਣ ਮੂਵ ਔਨ ਕਰਨ ਦਾ ਸਮਾਂ ਹੈ, ਅੱਗੇ ਵਧਣ ਦਾ ਸਮਾਂ ਹੈ। ਉਹਨਾਂ ਕਿਹਾ ਕਿ ਮੈਂ ਆਪਣੇ ਫੈਮਿਲੀ ਨੂੰ ਵੀ ਕਨਵਿੰਸ ਕੀਤਾ ਔਰ ਜੇ ਕੇਂਦਰ ਸਰਕਾਰ ਕੋਈ ਐਸੀ ਤਜਵੀਜ਼ ਕੱਲ੍ਹ ਨੂੰ ਲੈ ਕੇ ਆਉਂਦੀ ਹੈ ਜਾਂ ਆਉਣ ਵਾਲੇ ਸਮੇਂ 'ਚ ਐਸਾ ਫੈਸਲਾ ਲੈਂਦੀ ਹੈ ਤਾਂ ਇਸ ਦਾ ਵਿਰੋਧ ਨਹੀਂ ਕਰਨਗੇ। ਕਿਵੇਂ ਦੇਖਦੇ ਹੋ ਇਸ ਇਸ ਬਿਆਨ ਨੂੰ?
ਦੇਖੋ ਜੀ, ਗੱਲ ਇਹ ਹੈ ਬਰਾੜ ਸਾਹਿਬ, ਕਹਿੰਦੇ ਹੁੰਦੇ ਆ ਵੀ ਕੰਮ ਕੱਢ ਲਿਆ ਤੇ ਬਸ ਹੁਣ ਮਸਲਾ ਹੱਲ ਆ।
ਹੂੰ ਹੂੰ
ਇੱਥੇ ਆ ਕੇ ਲਲਕਾਰੇ ਮਰਵਾਏ, ਇਹਨਾਂ ਨੇ ਬੋਲਿਆ ਕਿ ਮੈਂ ਹਿੰਦੂ ਭਰਾਵਾਂ ਦੀਆਂ ਵੋਟਾਂ ਨੂੰ ਮੈਂ ਲੈ ਸਕਾਂ ਤੇ ਸਿੱਖਾਂ ਦੇ ਖਿਲਾਫ, ਬੰਦੀ ਸਿੰਘਾਂ ਦੇ ਖਿਲਾਫ ਕੀ ਕੁਝ ਬੋਲਿਆ ਗਿਆ। ਹਾਂਜੀ, ਇਹ ਵੈਸੇ ਦੇਖਿਆ ਜਾਵੇ ਇੱਕ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਹੈ, ਅਸੀਂ ਇਹਨੂੰ ਤਾਂ ਇਸ ਇਸ ਤਰ੍ਹਾਂ ਦੀ ਆਸ ਨਹੀਂ ਰੱਖਦੇ। ਮੈਂ ਭਾਵੇਂ ਮੋਦੀ ਦਾ ਕੋਈ ਉਪਾਸ਼ਕ ਨਹੀਂ ਹੈਗਾ, ਨਰਿੰਦਰ ਮੋਦੀ ਨੇ ਪੰਜਾਬ 'ਚ ਆ ਕੇ ਜੋ ਭਾਸ਼ਣ ਦਿੱਤੇ ਉਹਦੇ 'ਚ ਕੋਈ ਕੁੜੱਤਣ ਨਹੀਂ ਸੀ ਦਿਖਾਈ ਦੇ ਰਹੀ, ਭਾਵੇਂ ਉਹਨਾਂ ਦੀਆਂ ਨੀਤੀਆਂ ਸਿੱਖਾਂ ਦੇ ਖਿਲਾਫ ਨੇ, ਪਰ ਇਹ ਇਹ ਸੀਟ ਤੇ ਆ ਕੇ ਜਿੱਥੇ ਕਿ ਕਿਉਂਕਿ ਇਹ ਇਹਦਾ ਇਹਦੀ ਜਿਹੜੀ ਜਿਹੜੀ ਮਾਨਸਿਕਤਾ ਵਾ ਇਹਨਾਂ ਲੋਕਾਂ ਦੀ, ਉਹਦੇ ਉਸ ਦੇ ਹੱਕ 'ਚ ਬੋਲ ਕੇ ਗਏ ਅਮਿਤ ਸ਼ਾਹ, ਠੀਕ ਹੈ ਨਾ।
ਹੂੰ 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 ਹੂੰ
ਠੀਕ ਆ, ਉਹਨੂੰ ਫਲ ਨਹੀਂ ਲੱਗਾ ਕਿਉਂਕਿ ਆਖਰਕਾਰ ਜੋ ਹੰਕਾਰ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਸੀ ਤੇ ਗਾਂਹ ਇਹ ਇੱਕ ਰੇਲਾ ਕਦੇ ਇੱਕ ਨਿੰਮ ਚੜਿਆ, ਇਹ ਇਕੱਠੇ ਰਲ ਗਏ। ਇਹ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਉਹਨਾਂ ਦੇ ਭਰਾਵਾਂ ਨੇ ਉਹਨਾਂ ਦੇ ਭਰਾਵਾਂ ਨੇ ਇਸ ਤਰ੍ਹਾਂ ਦੀ ਕਦੇ ਵੈਸੇ ਕੋਈ ਗਲਤ ਗੱਲ ਕੀਤੀ ਨਹੀਂ ਕੋਟਲੀ ਹੋਣਾਂ ਨੇ।
ਹੂੰ
ਤੇ ਮੈਂ ਤੁਹਾਨੂੰ ਇਹ ਯਾਦ ਜਾਣਕਾਰੀ ਦੇਣੀ ਚਾਹੁੰਦਾ ਕਿ ਇਹ ਰਵਨੀਤ ਰਵਨੀਤ ਬਿੱਟੂ ਨੇ ਵੀ ਇਹ ਗੱਲ ਕਹੀ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂਗਾ।
ਹੂੰ
ਇਹਦੇ ਵੀ ਬਿਆਨ ਹੈਗੇ ਨੇ, ਇਹ ਸਮੇਂ-ਸਮੇਂ ਆਪਣੀ ਲੋੜ ਮੁਤਾਬਕ ਬਿਆਨ ਬਦਲ ਲੈਂਦੇ ਨੇ।
ਹੂੰ
ਉਹ ਕਿਉਂਕਿ ਮੈਂ ਮੈਂ ਇਹ ਗੱਲ ਕਰਦਾ ਕਿ ਸਿੱਖ ਜਿਹੜੇ ਆ ਨਾ ਜੀ, ਉਹ ਭੀਖ ਨਹੀਂ ਮੰਗਦੇਗੇ।
ਹੂੰ
ਸਿੱਖ ਭੀਖ ਨਹੀਂ ਮੰਗਦੇ, ਕਿਸੇ ਵੀ ਤਰ੍ਹਾਂ ਭੀਖ ਨਹੀਂ ਮੰਗਦੇ, ਆਪਣੇ ਹੱਕ ਮੰਗਦੇ ਆ। ਤੋ ਉਸ ਗੱਲ ਨੂੰ ਲੈ ਕੇ ਇਹ ਆਪਦੀ ਲੋੜ ਮੁਤਾਬਕ ਨੇ।
ਹੂੰ
ਮੈਂ ਤੁਹਾਨੂੰ ਇਤਿਹਾਸ ਦੀ ਇੱਕ ਗੱਲ ਘਟਨਾ ਦੱਸ ਦਿੰਦਾ ਕਿ ਇਹਦੇ ਦਾਦੇ ਨੇ ਜਿਹੜੀਆਂ ਕੀਤੀਆਂ ਉਸ ਨੂੰ ਮਿਟਾਇਆ ਨਹੀਂ ਜਾ ਸਕਦਾ।
ਹੂੰ
ਪਰ ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ, ਔਰੰਗਜ਼ੇਬ ਨੇ ਜਿੰਨਾ ਜ਼ੁਲਮ ਕੀਤਾ ਸੀ, ਉਹਦੇ ਜਿਹੜੇ ਜਿਹੜਾ ਪੁੱਤਰ ਸੀ ਬਹਾਦਰ ਸ਼ਾਹ, ਉਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਖਤ ਤੇ ਬਿਠਾਇਆ ਸੀ। ਇਤਿਹਾਸ ਦੀਆਂ ਘਟਨਾਵਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ, ਪਰ ਜੇ ਉਹ ਲੋਕ ਆਪਣੇ ਵੱਡਿਆਂ ਦੀਆਂ ਕੀਤੀਆਂ ਤੋਂ ਆਪਣੇ ਆਪ ਨੂੰ ਕਿਨਾਰਾ ਕਰ ਲੈਣ। ਇਹ ਤਾਂ ਹੁਣ ਕਹਿੰਦੇ ਵੀ ਮੈਂ ਤਾਂ ਜੇ ਪੇਪਰ ਭਰਨ ਜਾਣਾ ਤੇ ਮੈਂ ਆਪਣੇ ਦਾਦੇ ਦੀ ਮਰਸਡੀ ਤੇ ਭਰਦਾ ਲੈ ਦੇ ਨਾਲ ਲੈ ਕੇ ਜਾਣਾ।
ਹੂੰ
ਸੋ ਇਹ ਗੱਲ ਜੇ ਕਹਿ ਰਹੇ ਨੇ, ਸੁਣਨ ਨੂੰ ਬੜੀ ਚੰਗੀ ਆ, ਪਰ ਇਸ ਗੱਲ ਨੂੰ ਫਲੀਭੂਤ ਕਰਨਾ ਅਸੀਂ ਤਾਂ ਚਾਹਾਂਗੇ, ਅਸੀਂ ਤਾਂ ਇਸ ਗੱਲ ਦਾ ਸਵਾਗਤ ਕਰਾਂਗੇ।
ਹੂੰ
ਪਰ ਕੀ ਆ ਵੀ ਇਹਨਾਂ ਦੀ ਮਾਨਸਿਕਤਾ ਜਿਹੜੀ ਆ ਸਮੇਂ-ਸਮੇਂ ਨਾਲ ਆਪਦੀ ਲੋੜ ਮੁਤਾਬਕ ਬਦਲ ਜਾਂਦੀ ਆ। ਸੋ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਜੇ ਇਹਨਾਂ ਨੇ ਕਿਹਾ ਗੱਲ ਕਰਨ, ਸਿੱਖ ਜਿਹੜੇ ਆ ਦੀ ਗੱਲ ਲਗਵਾ ਹੈ।
ਹੂੰ
ਸੋ ਇਹ ਨਹੀਂ ਹੈਗਾ ਹੈਗਾ ਕਿ ਜੇ ਕਾਲੇ ਪਾਣੀਆਂ ਦੇ ਵਿੱਚ ਸਾਡੇ ਦੀਵਾਨ ਸਿੰਘ ਕਾਲੇ। ਸੋ ਇਹ ਗੱਲ ਜੇ ਆਪਣੀ ਇਹ ਮਾਨਸਿਕਤਾ ਛੱਡ ਕੇ ਜੇ ਪੰਜਾਬ ਦੇ ਲਈ ਕੋਈ, ਸਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੂਗੀ। ਅੱਜ ਮੈਂ ਇਸ ਬਿਆਨ ਦਾ ਸਵਾਗਤ ਨਹੀਂ ਕਰਦਾ ਜੀ।
ਠੀਕ ਹੈ ਠੀਕ ਹੈ ਠੀਕ ਹੈ ਧੰਨਵਾਦ ਗਰੇਵਾਲ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ravneet ਬਿੱਟੂ ਦੀ ਸਟੇਟਮੈਂਟ ਦਾ ਅਸੀਂ ਇੱਕ ਬੜੀ ਬੜੀ ਸਪੈਸੀਫਿਕ ਇਹ ਗੱਲ ਕਹੀ ਹੈ ਕਿ ਹੁਣ ਉਹ ਇਸ ਚੀਜ਼ ਦੇ ਜਿਹੜਾ ਹੈ ਖਿਲਾਫ ਨਹੀਂ, ਵਿਰੋਧ ਨਹੀਂ ਕਰਨਗੇ। ਜੇ ਕੱਲ ਨੂੰ ਕੋਈ ਐਸਾ ਫੈਸਲਾ ਆਉਂਦਾ ਹੈ ਵੀ ਆਉਣ ਵਾਲੇ ਜੇ ਇਹ ਫੈਸਲਾ ਲਿਆ, ਉਹ ਇਸ ਦੇ ਵਿਰੋਧ 'ਚ ਖੜੇ ਨਹੀਂ ਹੋਣਗੇ, ਕਿਉਂਕਿ ਇਹ ਅੱਗੇ ਵਧਣ ਦਾ ਸਮਾਂ ਹੈ। ਔਰ ਉਹਨਾਂ ਕਿਹਾ ਕਿ ਜੇ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਉਹ ਕਿਸੇ ਵੀ ਤਰ੍ਹਾਂ ਦੇ ਕੰਮ ਕਰਨ ਦੇ ਲਈ ਕੁਰਬਾਨ। ਪਰ ਗੱਲ ਰਵਨੀਤ ਬਿੱਟੂ ਵੱਲੋਂ ਇੱਕ ਅੰਗਰੇਜ਼ੀ ਅਖਬਾਰ ਨੂੰ ਇੰਟਰਵਿਊ ਦੇ ਵਿੱਚ ਕਹੀ ਗਈ। ਗੁਰਦਾਸਪੁਰ ਤੋਂ ਐਮਪੀ ਬਣੇ ਨੇ ਤੇ ਹੁਣ ਉਹਨਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਹੈ। ਵਿਧਾਨ ਸਭਾ ਸਪੀਕਰ ਨੂੰ ਅਸਤੀਫਾ ਭੇਜਿਆ ਗਿਆ ਹੈ। ਲੋਕ ਸਭਾ ਐਮਪੀ ਬਣਨ ਤੋਂ ਬਾਅਦ ਉਹਨਾਂ ਨੇ ਇਹ ਅਸਤੀਫਾ ਦਿੱਤਾ ਹੈ, ਪਰ ਦੋ ਅਸਤੀਫੇ ਹਾਲੇ ਵੀ ਪੈਂਡਿੰਗ ਨੇ, ਗੁਰਮੀਤ ਸਿੰਘ ਮੀਤ ਹੇਅਰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ। ਉਹਨਾਂ ਵੱਲੋਂ ਹਲੇ ਵਿਧਾਇਕੀ ਤੋਂ ਅਸਤੀਫੇ ਨਹੀਂ ਦਿੱਤੇ ਗਏ, ਯਾਨੀ ਵਿਧਾਨ ਸਭਾ ਸਪੀਕਰ ਨੂੰ ਹਾਲੇ ਤੱਕ ਉਹਨਾਂ ਦੇ ਅਸਤੀਫੇ ਨਹੀਂ ਮਿਲੇ। ਰਾਜਕੁਮਾਰ ਚੱਬੇਵਾਲ ਜਿਹੜੇ ਹੁਸ਼ਿਆਰਪੁਰ ਤੋਂ ਜਿੱਤ ਕੇ ਐਮਪੀ ਬਣੇ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੇ, ਉਹ ਆਪਣਾ ਅਸਤੀਫਾ ਪਹਿਲਾਂ ਹੀ ਪੰਜਾਬ ਵਿਧਾਨ ਸਭਾ ਸਪੀਕਰ ਭੇਜ ਚੁੱਕੇ ਨੇ। ਉਹ ਅਸਤੀਫਿਆਂ ਦਾ ਇੰਤਜ਼ਾਰ ਹੈ ਮੀਤ ਹੇਅਰ ਔਰ ਰਾਜਾ ਵੜਿੰਗ ਦਾ, ਕਿਉਂਕਿ ਚਾਰ ਅਸਤੀਫੇ, ਚਾਰ ਜਿਹੜੇ ਵਿਧਾਇਕ ਨੇ ਮੌਜੂਦਾ ਵਿਧਾਇਕ, ਉਹਨਾਂ ਲੋਕ ਸਭਾ ਦੀ ਇਹ ਚੋਣ ਲੜੀ ਸੀ, ਚਾਰੇ ਜਿੱਤ, ਸੋ ਚਾਰ ਪੰਜ ਹੋਣਗੀਆਂ। ਅਸਤੀਫੇ ਉਹਨਾਂ ਦੇ ਕੋਲ ਪਹੁੰਚ ਗਏ, ਫਿਰ ਉਹ ਇਹਨਾਂ ਸੀਟਾਂ ਨੂੰ ਖਾਲੀ ਕਰਾਰ ਦੇਣਗੇ, ਅੱਗੇ ਚੋਣ ਕਮਿਸ਼ਨ ਨੂੰ ਲਿਖ ਕੇ ਭੇਜਣਗੇ ਔਰ ਚੋਣ ਕਮਿਸ਼ਨ ਵੱਲੋਂ ਫਿਰ ਸੀਟਾਂ ਜਦੋਂ ਹੈ ਖਾਲੀ ਕਰਾਰ ਦਿੱਤੀਆਂ ਗਈਆਂ, ਉਸ ਤੇ ਜ਼ਿਮਨੀ ਚੋਣ ਕਰਵਾਈ ਜਾਣੀ ਹੈ। ਸੋ ਚਾਰ ਚਿਹਰੇ ਨੇ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਗੁਰਦਾਸਪੁਰ ਤੋਂ ਜਿੱਤੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਲੁਧਿਆਣਾ ਤੋਂ ਜਿੱਤੇ ਨੇ, ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਸੰਗਰੂਰ ਤੋਂ ਜਿੱਤੇ ਨੇ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਜਿੱਤ ਕੇ ਆਏ ਨੇ। ਦੋ ਚਿਹਰੇ ਆਮ ਆਦਮੀ ਪਾਰਟੀ ਦੇ ਔਰ ਦੋ ਚਿਹਰੇ ਕਾਂਗਰਸ ਦੇ। ਸੁਖਜਿੰਦਰ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ, ਰਾਜਾ ਵੜਿੰਗ ਗਿੱਦੜਬਾਹਾ ਸੀਟ ਤੋਂ ਵਿਧਾਇਕ ਨੇ, ਮੀਤ ਹੇਅਰ ਬਰਨਾਲਾ ਤੋਂ ਵਿਧਾਇਕ ਨੇ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਚੱਬੇਵਾਲ ਸੀਟ ਤੋਂ ਵਿਧਾਇਕ ਨੇ। ਸੋ ਇਹਨਾਂ ਸੀਟਾਂ ਤੇ ਚਾਰ ਜ਼ਿਮਨੀ ਚੋਣਾਂ ਹੋਣੀਆਂ ਨੇ ਤੇ ਬਰਨਾਲਾ ਇਹ ਜਨਰਲ ਸੀਟਾਂ ਨੇ। ਸੋ ਜਦੋਂ ਇਹ ਸੀਟਾਂ ਸਪੀਕਰ ਲਿਖ ਕੇ ਭੇਜਣਗੇ ਚੋਣ ਕਮਿਸ਼ਨ ਨੂੰ, ਉਸ ਤੋਂ ਬਾਅਦ ਇਹ ਸੀਟਾਂ ਖਾਲੀ ਹੋ ਜਾਣਗੀਆਂ ਔਰ ਉਹਨਾਂ ਸੀਟਾਂ ਤੇ ਫਿਰ ਚੋਣ ਕਮਿਸ਼ਨ ਤਰੀਕਾ ਨਿਰਧਾਰਿਤ ਕਰੇਗਾ ਕਿ ਕਦੋਂ ਉਹਨਾਂ ਨੇ ਇਹਨਾਂ ਤੇ ਜ਼ਿਮਨੀ ਚੋਣਾਂ ਕਰਵਾਉਣੀਆਂ ਨੇ। ਇੱਕ ਜ਼ਿਮਨੀ ਚੋਣ ਪੰਜਾਬ ਦੇ ਵਿੱਚ ਆ ਗਈ ਹੈ।
ਜਲੰਧਰ ਵੈਸਟ, ਜਿਹੜੀ ਜਲੰਧਰ ਪੱਛਮੀ ਸੀਟ ਦੀ, ਜਿੱਥੇ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਸੀ ਔਰ ਉਹਨਾਂ ਦਾ ਅਸਤੀਫਾ ਮਨਜ਼ੂਰ ਵੀ ਹੋ ਗਿਆ ਸੀ ਸਮਾਂ ਰਹਿੰਦੇ, ਔਰ ਉਹ ਸੀਟ ਜਿਹੜੀ ਹੈ ਉਸ ਤੇ ਬਾਕੀ ਸੂਬਿਆਂ ਦੇ ਵਿੱਚ ਜਿੱਥੇ ਜ਼ਿਮਨੀ ਚੋਣਾਂ ਹੋਣੀਆਂ ਨੇ ਉਹਨਾਂ ਦੇ ਨਾਲ ਹੀ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ। ਸੋ ਜਲੰਧਰ ਪੱਛਮੀ ਸੀਟ ਤੇ ਦਸ ਜੁਲਾਈ ਤੋਂ ਵੋਟਾਂ ਪੈਣੀਆਂ ਨੇ। ਅੱਜ ਤੋਂ ਨੋਮੀਨੇਸ਼ਨਸ ਦਾ ਕੰਮ ਸ਼ੁਰੂ ਹੋ ਗਿਆ ਉੱਥੇ ਵੀ, ਤੇ ਹੁਣ ਬਾਕੀ ਸੀਟਾਂ ਦਾ ਇੰਤਜ਼ਾਰ ਹੈ। ਇਹ ਚਾਰੇ ਸੀਟਾਂ ਚਾਰੇ ਚਿਹਰਿਆਂ ਦੇ ਨਾਲ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਜਿਨ੍ਹਾਂ ਚਾਰਾਂ ਸੀਟਾਂ ਤੇ ਹੁਣ ਚੋਣਾਂ ਹੋਣੀਆਂ ਨੇ ਔਰ ਕਦੋਂ ਇੱਥੇ ਜ਼ਿਮਨੀ ਚੋਣਾਂ ਹੋਣਗੀਆਂ ਇਹ ਦੇਖਣਾ ਹੋਏਗਾ। ਪੰਕਜ ਕਬਾਈ ਮੇਰੇ ਸਹਿਯੋਗੀ ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਨੇ ਇਸ ਤੇ ਗੱਲਬਾਤ ਕਰਨ ਦੇ ਲਈ। ਪੰਕਜ, ਦੋ ਅਸਤੀਫੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਪਹੁੰਚ ਜਾਣਗੇ, ਦੋ ਦਾ ਇੰਤਜ਼ਾਰ ਰਹਿ ਗਿਆ।
ਦੇਖੋ, ਅਗਲੇ ਪੰਜ ਤੋਂ ਛੇ ਦਿਨਾਂ ਦੇ ਅੰਦਰ ਅੰਦਰ ਅਸਤੀਫਾ ਜਿਹੜਾ ਵਾ ਉਹ ਦੇਣਾ ਹੋਏਗਾ, ਕਿਉਂਕਿ ਇਹ ਨਿਯਮ ਵੀ ਕਹਿੰਦੇ ਨੇ ਕਿ ਇੱਕ ਸ਼ਖਸ ਜਿਹੜਾ ਵਾ ਉਹ ਦੋ ਦੋ ਅਹੁਦੇ ਨਹੀਂ ਰੱਖ ਸਕਦਾ। ਕੱਲ ਹਾਲਾਂਕਿ ਕੈਬਨਿਟ ਦੇ ਜਿਹੜੇ ਵਜ਼ੀਰ ਦੇ ਤੌਰ ਤੇ ਨੇ ਮੀਤ ਹੇਅਰ, ਉਹਨਾਂ ਨੇ ਆਪਣੇ ਡਿਪਾਰਟਮੈਂਟਲ ਇੱਕ ਸਪੋਰਟਸ ਦੀ ਮੀਟਿੰਗ ਕੀਤੀ। ਪੈਰਾ ਜਿਹੜੇ ਓਲੰਪਿਕ ਦੇ ਖਿਡਾਰੀ ਜਾ ਰਹੇ ਨੇ ਪੈਰਿਸ ਦੇ ਵਿੱਚ, ਉਹਨਾਂ ਨੂੰ ਲੈ ਕੇ ਇਹ ਵੀ ਕਿਹਾ ਕਿ ਇੰਨੇ ਇੰਨੇ ਪੈਸੇ ਜਿਹੜੇ ਨੇ ਦਿੱਤੇ ਜਾਣਗੇ ਖਿਡਾਰੀਆਂ ਨੂੰ, ਚਾਹੇ ਮੈਡਲ ਜਿੱਤਣ ਚਾਹੇ ਨਾ ਜਿੱਤਣ, ਲੇਕਿਨ ਪਾਰਟਿਸਿਪੇਟ ਕਰਨ ਵਾਲਿਆਂ ਨੂੰ ਇੰਨੇ ਪੈਸੇ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਣਗੇ ਔਰ ਜਿੱਤਣ ਤੋਂ ਬਾਅਦ ਕਿਹੜਾ ਮੈਡਲ ਆਉਂਦਾ ਉਸ ਹਿਸਾਬ ਨਾਲ ਪੈਸੇ ਦਿੱਤੇ ਜਾਣਗੇ। ਤਾਂ ਐਜ਼ ਏ ਕੈਬਨਿਟ ਮਿਨਿਸਟਰ ਜਿਹੜਾ ਮੀਤ ਹੇਅਰ ਕੋਲ ਚਾਰ ਤੋਂ ਪੰਜ ਦਿਨ ਹੀ ਬਚੇ ਨੇ, ਚਾਰ ਪੰਜ ਦਿਨਾਂ 'ਚ ਉਹਨਾਂ ਨੂੰ ਅਸਤੀਫਾ ਦੇਣਾ ਹੋਏਗਾ। ਔਰ ਦੂਜੇ ਪਾਸੇ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਵੀ ਨੇ, ਅੱਜ ਚੰਡੀਗੜ੍ਹ ਦੇ ਵਿੱਚ ਗਿਆਰਾਂ ਤੋਂ ਇੱਕ ਮੀਟਿੰਗ ਕਰ ਰਹੇ ਨੇ ਆਪਣੇ ਵਰਕਰਾਂ ਦੇ ਨਾਲ, ਤਾਂ ਉਹਨਾਂ ਦੇ ਕੋਲ ਵੀ ਚਾਰ ਤੋਂ ਪੰਜ ਹੀ ਦਿਨ ਬਚੇ ਨੇ। ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਸਭ ਤੋਂ ਪਹਿਲਾਂ ਅਸਤੀਫਾ ਜਿਹੜਾ ਵਾ ਉਹ ਐਮਪੀ ਬਣਨ ਤੋਂ ਪਹਿਲਾਂ ਹੀ, ਐਮਪੀ ਬਣਨ ਤੋਂ ਬਾਅਦ ਦੇ ਦਿੱਤਾ। ਔਰ ਦੂਜੇ ਪਾਸੇ ਜਿਹੜੇ ਜਿਹੜੇ ਨੇ ਕਾਂਗਰਸ ਦੇ ਹੁਸ਼ਿਆਰਪੁਰ ਤੋਂ ਜਿੱਤ ਕੇ ਆਏ ਨੇ ਚੱਬੇਵਾਲ ਹੋਰੀ, ਰਾਜਕੁਮਾਰ ਚੱਬੇਵਾਲ ਹੋਰੀ, ਉਹਨਾਂ ਨੇ ਵੀ ਆਪਣਾ ਅਸਤੀਫਾ ਪਹਿਲਾਂ ਹੀ ਭੇਜ ਦਿੱਤਾ ਸੀ। ਤਾਂ ਪੰਜਾਬ ਦੇ ਉੱਤੇ ਜਿਮਨੀ ਚੋਣਾਂ ਦਾ ਭਾਰ ਇੱਕ ਵਾਰ ਫੇਰ ਪੈਂਦਾ ਹੋਇਆ ਇਸ ਸਾਲ ਨਜ਼ਰ ਆਏਗਾ। ਪੰਜ ਥਾਵਾਂ ਤੇ ਜਿਮਨੀ ਚੋਣ ਹੋਏਗੀ। ਸਿਰਫ ਜਿਮਨੀ ਚੋਣ ਹੀ ਨਹੀਂ ਬਲਕਿ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹ ਵੀ ਪੈਂਡਿੰਗ ਪਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਵੀ ਪੈਂਡਿੰਗ ਪਈਆਂ ਨੇ। ਤਾਂ ਇਸ ਸਾਲ ਕਈ ਥਾਵਾਂ ਤੇ ਕੋਡ ਆਫ ਕੰਡਕਟ ਲੱਗਾ ਹੋਇਆ ਨਜ਼ਰ ਆਏਗਾ ਔਰ ਕਈ ਥਾਵਾਂ ਤੇ ਕੋਡ ਆਫ ਕੰਡਕਟ ਲੱਗਣ ਦੀ ਵਜ੍ਹਾ ਕਰਕੇ ਵਿਕਾਸ ਕਾਰਜ ਜਿਹੜੇ ਨੇ ਉਹ ਰੁਕਦੇ ਹੋਏ ਨਜ਼ਰ ਆਉਣਗੇ ਔਰ ਜਿਮਨੀ ਚੋਣਾਂ ਦਾ ਜਿਹੜਾ ਬੋਝ ਹੈ, ਭਾਰ ਹੈ, ਉਹ ਪੰਜਾਬ ਦੇ ਉੱਤੇ ਇੱਕ ਵਾਰ ਫਿਰ ਪੈਂਦਾ ਹੋਇਆ ਨਜ਼ਰ ਆਏਗਾ।
ਠੀਕ ਹੈ, ਧੰਨਵਾਦ ਪੰਕਜ ਇਸ ਜਾਣਕਾਰੀ ਦੇ ਲਈ। ਤਾਂ ਚਾਰ ਜ਼ਿਮਨੀ ਚੋਣਾਂ ਦਾ ਹੋਰ ਇੰਤਜ਼ਾਰ ਹੈ, ਇੱਕ ਜ਼ਿਮਨੀ ਚੋਣ ਜਿਹੜੀ ਹੈ ਉਹ ਸਿਰ ਤੇ ਆ ਖੜੀ ਹੈ। ਦਸ ਜੁਲਾਈ ਦੀ ਤਰੀਕ ਨਿਰਧਾਰਿਤ ਹੋ ਚੁੱਕੀ ਹੈ, ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੋ ਚੁੱਕੀਆਂ ਨੇ, ਪਰ ਚਾਰ ਸੀਟਾਂ ਜਿਨ੍ਹਾਂ ਚੋਂ ਦੋ ਦੇ ਅਸਤੀਫੇ ਪਹੁੰਚ ਚੁੱਕੇ ਨੇ ਔਰ ਦੋ ਦੇ ਅਸਤੀਫਿਆਂ ਦਾ ਇੰਤਜ਼ਾਰ ਹੈ। ਉਸ ਤੋਂ ਬਾਅਦ ਸਪੀਕਰ ਚੋਣ ਕਮਿਸ਼ਨ ਨੂੰ ਇਸ ਬਾਬਤ ਲਿਖ ਕੇ ਭੇਜ ਦੇਣਗੇ ਤੇ ਫਿਰ ਅਗਲੀਆਂ ਜ਼ਿਮਨੀ ਚੋਣਾਂ ਦਾ ਅਮਲ ਸ਼ੁਰੂ ਹੋ ਜਾਏਗਾ। ਤਰੀਕਾਂ ਚੋਣ ਕਮਿਸ਼ਨ ਨੇ ਨਿਰਧਾਰਿਤ ਕਰਨੀਆਂ ਨੇ ਕਿ ਇਹਨਾਂ ਚਾਰ ਸੀਟਾਂ ਤੇ ਕਦੋਂ ਜ਼ਿਮਨੀ ਚੋਣਾਂ ਕਰਵਾਈਆਂ ਜਾਣੀਆਂ।
ਤੇ ਉਧਰ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਦੇ ਲਈ ਅੱਜ ਤੋਂ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ। ਹਾਲਾਂਕਿ ਹਾਲੇ ਤੱਕ ਕਿਸੇ ਪਾਰਟੀ ਨੇ ਇੱਥੇ ਉਮੀਦਵਾਰ ਨਹੀਂ ਐਲਾਨਿਆ, ਪਰ ਇੱਕੀ ਜੂਨ ਤੱਕ ਦਾ ਸਮਾਂ ਹੈ। ਇੱਕੀ ਜੂਨ ਤੱਕ ਨੋਮੀਨੇਸ਼ਨ ਫਾਈਲ ਕੀਤੇ ਜਾਣੇ ਨੇ। ਉਸ ਤੋਂ ਬਾਅਦ ਉਹਨਾਂ ਦੀ ਸਕਰੂਟਨੀ ਹੋਏਗੀ ਔਰ ਫਿਰ ਨਾਮ ਵਾਪਸ ਲੈਣ ਦੇ ਲਈ ਵੀ ਦੋ ਦਿਨ ਦਿੱਤੇ ਜਾਂਦੇ ਨੇ। ਔਰ ਦਸ ਜੁਲਾਈ ਦਾ ਸਮਾਂ ਹੈ, ਦਸ ਜੁਲਾਈ ਨੂੰ VOTING ਹੋਣੀ ਹੈ, ਤੇਰਾਂ ਜੁਲਾਈ ਨੂੰ ਇਸ ਦੇ ਨਤੀਜੇ ਆਉਣਗੇ। ਹੋਰ ਵੀ ਕਈ ਸੂਬਿਆਂ ਦੇ ਵਿੱਚ ਜ਼ਿਮਨੀ ਚੋਣਾਂ ਨੇ, ਉਹਨਾਂ ਦੇ ਨਾਲ ਹੀ ਪੰਜਾਬ ਦੀ ਜਿਹੜੀ ਇੱਕ ਸੀਟ ਹੈ ਜੋ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਹੈ, ਜਲੰਧਰ ਵੈਸਟ ਸੀਟ, ਉਸ ਸੀਟ ਤੇ ਚੋਣ ਹੋਣੀ ਹੈ ਔਰ ਹਾਲੇ ਤੱਕ ਕਿਸੇ ਪਾਰਟੀ ਨੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਪਰ ਪਿਛਲੇ ਸਮੇਂ ਦੇ ਵਿੱਚ ਉਥਲ-ਪੁਥਲ ਬਹੁਤ ਹੋਈ ਹੈ ਇਸ ਸੀਟ ਨੂੰ ਲੈ ਕੇ। ਦੋ ਹਜ਼ਾਰ ਬਾਈ ਚ ਜਦੋਂ ਇੱਥੇ ਇਲੈਕਸ਼ਨ ਹੋਇਆ ਸੀ ਤਾਂ ਆਮ ਆਦਮੀ ਪਾਰਟੀ ਤੋਂ ਸ਼ੀਤਲ ਅੰਗੁਰਾਲ ਸੀ ਤੇ ਕਾਂਗਰਸ ਪਾਰਟੀ ਤੋਂ ਸੁਸ਼ੀਲ ਰਿੰਕੂ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਇਆ ਸੀ, ਜੋ ਸੁਸ਼ੀਲ ਰਿੰਕੂ ਹਾਰ ਗਏ ਸੀ। ਉਸ ਤੋਂ ਬਾਅਦ ਸੁਸ਼ੀਲ ਰਿੰਕੂ ਵੀ ਆਮ ਆਦਮੀ ਪਾਰਟੀ ਚ ਆ ਗਏ। ਪਾਰਟੀ ਨੇ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ, ਉਹ ਐਮਪੀ ਜਿੱਤੇ, ਜ਼ਿਮਨੀ ਚੋਣ ਐਮਪੀ ਬਣੇ। ਉਸ ਤੋਂ ਬਾਅਦ ਦੁਬਾਰਾ ਹੁਣ ਜਦੋਂ ਲੋਕ ਸਭਾ ਦੇ ਇਲੈਕਸ਼ਨ ਆਏ ਤਾਂ ਪਾਰਟੀ ਨੇ ਰਿੰਕੂ ਨੂੰ ਦੁਬਾਰਾ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਪਰ ਰਿੰਕੂ ਛੱਡ ਕੇ ਬੀਜੇਪੀ 'ਚ ਚਲੇ ਗਏ। ਸੋ ਹੁਣ ਇਸ ਵੇਲੇ ਰਿੰਕੂ ਬੀਜੇਪੀ 'ਚ ਨੇ, ਸ਼ੀਤਲ ਅੰਗੁਰਾਲ ਵੀ ਬੀਜੇਪੀ 'ਚ ਨੇ ਔਰ ਆਮ ਆਦਮੀ ਪਾਰਟੀ ਕਿਸ ਨੂੰ ਟਿਕਟ ਦਿੰਦੀ ਹੈ? ਇਹ ਪਿਛਲੀ ਵਾਰ ਦੀਆਂ ਚੋਣਾਂ ਨੇ, ਬੀਜੇਪੀ ਤੋਂ ਮਹਿੰਦਰ ਭਗਤ ਲੜੇ ਸੀ, ਰਿੰਕੂ ਕਾਂਗਰਸ ਤੋਂ ਲੜੇ ਸੀ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਤੋਂ ਲੜੇ ਸੀ, ਪਰ ਤਿੰਨੇ ਚਿਹਰੇ ਪਾਰਟੀਆਂ ਬਦਲ ਚੁੱਕੇ ਨੇ। ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਚੁੱਕੇ ਨੇ, ਸੁਸ਼ੀਲ ਰਿੰਕੂ ਕਾਂਗਰਸ ਛੱਡ ਕੇ ਆਪ ਚ ਆਏ ਸੀ ਤੇ ਆਪ ਚ ਆਪ ਛੱਡ ਕੇ ਬੀਜੇਪੀ ਚਲੇ ਗਏ, ਤੇ ਮਹਿੰਦਰ ਭਗਤ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਏ ਸੀ। ਸੋ ਇਹ ਤਿੰਨ ਤਸਵੀਰਾਂ ਨੇ ਜੋ ਜ਼ਿਮਨੀ ਚੋਣ ਦੇ ਨਤੀਜੇ ਨੇ। ਸ਼ੀਤਲ ਅੰਗੁਰਾਲ ਨੂੰ ਵੋਟ ਮਿਲੀ ਸੀ ਉਨਤਾਲੀ ਹਜ਼ਾਰ ਦੋ ਸੌ ਤੇਰਾਂ, ਸੁਸ਼ੀਲ ਰਿੰਕੂ ਨੂੰ ਵੋਟ ਮਿਲੀ ਸੀ ਚੌਂਤੀ ਹਜ਼ਾਰ ਨੌ ਸੌ ਸੱਠ ਤੇ ਮਹਿੰਦਰ ਭਗਤ ਨੂੰ ਵੋਟ ਮਿਲੀ ਸੀ ਤੇਤੀ ਹਜ਼ਾਰ ਚਾਰ ਸੌ ਛਿਆਸੀ। ਸੋ ਇਹ ਨਤੀਜੇ ਰਹੇ ਨੇ। ਚੌਂਤੀ ਪਰਸੈਂਟ ਵੋਟ ਸ਼ੀਤਲ ਅੰਗੁਰਾਲ ਲੈ ਕੇ ਗਏ ਸੀ, ਤੀਹ ਪਰਸੈਂਟ ਵੋਟ ਸੁਸ਼ੀਲ ਰਿੰਕੂ ਲੈ ਕੇ ਗਏ ਸੀ ਔਰ ਉਨੱਤੀ ਪਰਸੈਂਟ ਵੋਟ ਜਿਹੜੀ ਹੈ ਉਹ ਮਹਿੰਦਰ ਭਗਤ ਨੂੰ ਪਈ ਸੀ। ਬਿਆਲੀ ਸੌ ਵੋਟਾਂ ਦੇ ਮਾਰਜਨ ਦੇ ਨਾਲ ਸ਼ੀਤਲ ਅੰਗੁਰਾਲ ਜਿੱਤ ਕੇ ਆਏ ਸੀ। ਸੋ ਹੁਣ ਕੀ ਸਥਿਤੀ ਰਹਿੰਦੀ ਹੈ, ਕੀ ਤਸਵੀਰ ਰਹਿੰਦੀ ਹੈ, ਇਹ ਦੇਖਣਾ ਬੜਾ ਦਿਲਚਸਪ ਹੋਏਗਾ। ਸਾਡੇ ਸਹਿਯੋਗੀ ਰਾਘਵ ਚੈਨ ਰਾਘਵ ਜੈਨ ਜੁੜੇ ਨੇ, ਗੱਲਬਾਤ ਕਰਦੇ ਹਾਂ। ਰਾਘਵ ਰਾਘਵ, ਨੋਮੀਨੇਸ਼ਨ ਦਾ ਸਿਲਸਿਲਾ ਸ਼ੁਰੂ ਹੋ ਗਿਆ, ਹਾਲਾਂਕਿ ਕੈਂਡੀਡੇਟ ਤੇ ਹਲੇ ਕਿਸੇ ਪਾਰਟੀ ਨੇ ਕੋਈ ਐਲਾਨਿਆ ਨਹੀਂ, ਸੋ ਇਹ ਮੰਨ ਸਕਦੇ ਹਾਂ ਕਿ ਹਲੇ ਸ਼ੁਰੂਆਤ ਦੇ ਵਿੱਚ ਤੇ ਕੋਈ ਨੋਮੀਨੇਸ਼ਨ ਨਹੀਂ ਆਏਗਾ, ਹੋ ਸਕਦਾ ਕੋਈ ਇੰਡੀਪੈਂਡੈਂਟ ਕੈਂਡੀਡੇਟ ਸਾਹਮਣੇ ਆ ਜਾਵੇ।
ਬਿਲਕੁਲ, ਅੱਜ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੋਈ ਵੀ ਜਿਹੜਾ ਕਿ ਨੋਮੀਨੇਸ਼ਨ ਭਰ ਸਕਦਾ, ਲੇਕਿਨ ਹਜੇ ਕਿਸੇ ਵੀ ਵੱਡੇ ਪਾਰਟੀ ਦੇ ਅਜੇ ਤੱਕ ਆਪਣਾ ਜਿਹੜਾ ਉਮੀਦਵਾਰ ਹੈ ਉਹ ਐਲਾਨਿਆ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਵੱਖ-ਵੱਖ ਨਾਮ ਨਿਕਲ ਕੇ ਸਾਹਮਣੇ ਆ ਰਹੇ। ਜੇ ਬੀਜੇਪੀ ਦੀ ਗੱਲ ਕਰੀਏ ਤੇ ਸ਼ੀਤਲ ਅੰਗੁਰਾਲ ਚਾਹੇ ਬੀਜੇਪੀ 'ਚ ਹੈਗੇ, ਲੇਕਿਨ ਉਸ ਤੋਂ ਇਲਾਵਾ ਬਹੁਤ ਸਾਰੇ ਨਾਮ ਜਿਹੜੇ ਕਿ ਚਰਚਾ ਵਿੱਚ ਬਣੇ ਹੋਏ, ਚਾਹੇ ਉਹ ਸੁਸ਼ੀਲ ਕੁਮਾਰ ਰਿੰਕੂ ਦੀ ਧਰਮ ਪਤਨੀ ਸੁਨੀਤਾ ਰਿੰਕੂ ਕਿਉਂ ਨਾ ਹੋਵੇ, ਉਹਨਾਂ ਦਾ ਨਾਮ ਵੀ ਜਿਹੜਾ ਕਿ ਦਾਅਵੇਦਾਰੀ 'ਚ ਸੁਣਨ ਨੂੰ ਮਿਲਦਾ ਪਿਆ ਵੈ। ਉਸ ਤੋਂ ਇਲਾਵਾ ਕੁਝ ਬੀਜੇਪੀ ਦੇ ਪੁਰਾਣੇ ਖਿਡਾਰੀ ਵੀ ਹੈ, ਉਹਨਾਂ ਦੇ ਨਾਮ ਵੀ ਜਿਹੜੇ ਕਿ ਸੁਣਨ ਨੂੰ ਮਿਲਦੇ ਪਏ ਆ, ਕਿਉਂਕਿ ਕਾਂਗਰਸ ਪਾਰਟੀ ਦੇ ਹਜੇ ਕੋਈ ਵੱਡਾ ਚਿਹਰਾ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਵੈਸਟ ਹਲਕੇ ਵਿੱਚ, ਤੇ ਹਜੇ ਕਹਿ ਪਾਣਾ ਔਖਾ ਹੋਊਗਾ ਕਿ ਜਲੰਧਰ ਵੈਸਟ ਹਲਕੇ ਵਿੱਚੋਂ ਕੌਣ ਉਤਰ ਸਕਦਾ, ਕਿਉਂਕਿ ਪਹਿਲਾਂ ਚਰਚਾ ਚੱਲਦੀ ਪਈ ਸੀ ਕਿ ਚਰਨਜੀਤ ਸਿੰਘ ਚੰਨੀ ਦੇ ਬੇਟੇ ਜਿਹੜੇ ਕਿ ਮੈਦਾਨ 'ਚ ਉਤਰ ਸਕਦੇ ਆ, ਲੇਕਿਨ ਹਾਲ ਹੀ ਵਿੱਚ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ 'ਚ ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਵੱਲੋਂ ਕੋਈ ਵੀ ਵੈਸਟ ਵਿੱਚ ਨਹੀਂ ਉਤਰੂਗਾ। ਫਿਲਹਾਲ ਲਗਾਤਾਰ ਜਿਹੜੀ ਕਿ ਕਾਂਗਰਸ ਦੀ ਮੀਟਿੰਗਾਂ ਜਿਹੜੀ ਕਿ ਜਾਰੀ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਿਉਂਕਿ ਦੋ ਹਜ਼ਾਰ ਬਾਈ ਵਿੱਚ ਕਰੀਬ ਚਾਰ ਹਜ਼ਾਰ ਤੋਂ ਵੱਧ ਵੋਟਾਂ ਨਾਲ ਸ਼ੀਤਲ ਅੰਗੁਰਾਲ ਜਿੱਤੇ ਸੀਗੇ ਤੇ ਆਮ ਆਦਮੀ ਪਾਰਟੀ ਦੀ ਸੀਟ ਹੈ, ਲੇਕਿਨ ਉਹ ਪਾਰਟੀ ਛੱਡ ਚੁੱਕੇ ਨੇ ਤੇ ਹੁਣ ਆਮ ਆਦਮੀ ਪਾਰਟੀ ਦਾ ਵੀ ਜ਼ੋਰ ਹੋਊਗਾ ਕਿ ਇਸ ਸੀਟ ਨੂੰ ਕਿਸੇ ਵੀ ਤਰ੍ਹਾਂ ਬਚਾਇਆ ਜਾ ਸਕੇ, ਕਿਉਂਕਿ ਹਾਲ ਹੀ ਵਿੱਚ ਜਿਹੜੇ ਲੋਕ ਸਭਾ ਚੋਣਾਂ ਹੋਈ ਹੈ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਕਾਫੀ ਥੱਲੇ ਗਿਆ, ਕਿਉਂਕਿ ਪਹਿਲੇ ਨੰਬਰ ਤੇ ਇੱਥੇ ਕਾਂਗਰਸ ਰਹੀ ਹੈ, ਦੂਜੇ ਤੇ ਬੀਜੇਪੀ ਨਜ਼ਰ ਆਈ ਹੈ ਤੇ ਆਮ ਆਦਮੀ ਪਾਰਟੀ ਕਰੀਬ ਪੰਦਰਾਂ ਹਜ਼ਾਰ ਵੋਟ ਪਈ ਹੈ, ਬਾਕੀ ਚੁਤਾਲੀ ਹਜ਼ਾਰ ਤੇ ਪਹੁੰਚੇ ਹੋਏ ਸੀ।
ਹੂੰ
ਆਮ ਆਦਮੀ ਪਾਰਟੀ ਜਿਹੜੀ ਕਿ ਪੰਦਰਾਂ ਹਜ਼ਾਰ ਤੇ ਸਿਮਟ ਗਈ ਸੀਗੀ, ਯਾਨੀ ਕਿ ਵੈਸਟ ਹਲਕੇ ਵਿੱਚ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਜ਼ੋਰ ਲਗਾਉਣਾ ਪਊਗਾ। ਅਕਾਲੀ ਦਲ ਦੀ ਜੇਕਰ ਮੈਂ ਗੱਲ ਕਰਾਂ, ਕਿਉਂਕਿ ਪਹਿਲਾਂ ਅਕਾਲੀ ਦਲ ਬੀਜੇਪੀ ਨਾਲ ਲੜਦੇ ਹੁੰਦੇ ਸੀਗੇ ਤਾਂ ਹਮੇਸ਼ਾ ਤੋਂ ਬੀਜੇਪੀ ਦਾ ਉਮੀਦਵਾਰ ਜਿਹੜਾ ਕਿ ਸੀਟ ਤੋਂ ਉਤਰਦਾ ਹੁੰਦਾ ਸੀਗਾ, ਲੇਕਿਨ ਜੇ ਹੁਣ ਮੈਂ ਲੋਕ ਸਭਾ ਚੋਣਾਂ ਦੀ ਗੱਲ ਕਰਾਂ ਤੇ ਬਹੁਤ ਹੀ ਘੱਟ ਵੋਟ ਹੈ, ਦਸ ਹਜ਼ਾਰ ਤੋਂ ਵੀ ਹੇਠ ਜਿਹੜੇ ਕਿ ਆ ਵੋਟ ਜਿਹੜੀ ਕੀ ਅਕਾਲੀ ਦਲ ਨੂੰ ਪਈ ਹੈ, ਤਾਂ ਕਹਿ ਸਕਦੇ ਕਿ ਵੈਸਟ ਵਿੱਚ ਅਕਾਲੀ ਦਲ ਦਾ ਗ੍ਰਾਫ ਬਹੁਤ ਜ਼ਿਆਦਾ ਡਾਊਨ ਹੈ। ਕੋਈ ਉਮੀਦਵਾਰ ਜਿਹੜਾ ਕਿ ਹਜੇ ਕੋਈ ਕਹਿ ਵੀ ਨਹੀਂ ਸਕਦੇ ਕਿ ਕਿਹੜੀ ਦਾਅਵੇਦਾਰੀ ਹੋ ਸਕਦੀ, ਕਿਉਂਕਿ ਕੇਪੀ ਪਰਿਵਾਰ ਤੋਂ ਜਿਹੜੀ ਕੀ ਹੈ ਫੇਰ ਤੋਂ ਆਵਾਜ਼ ਉੱਠਦੀ ਪਈ ਹੈ ਕਿ ਸ਼ਾਇਦ ਉਹਨਾਂ ਦੀ ਬੇਟੀ ਨੂੰ ਜਿਹੜਾ ਕੀ ਹੈ ਟਿਕਟ ਦਿੱਤੀ ਜਾ ਸਕਦੀ ਹੈ, ਤੇ ਕੰਪੀਟੀਸ਼ਨ ਕਹਿ ਸਕਦੇ ਕਾਫੀ ਇੰਟਰਸਟਿੰਗ ਵੀ ਹੋਊਗਾ, ਕਿਉਂਕਿ ਪੰਜ ਸੀਟਾਂ ਖਾਲੀ ਹੋਣੀ ਸੀ, ਲੇਕਿਨ ਜਿਹੜਾ ਹਜੇ
ਅੱਛਾ ਅੱਛਾ ਰਾਘਵ, ਜਿਹੜਾ ਭਗਤ ਪਰਿਵਾਰ ਹੈ, ਚੁੰਨੀ ਲਾਲ ਭਗਤ ਦੀ ਫੈਮਿਲੀ ਹੈ, ਉਹ ਵੀ ਇਸ ਇਲਾਕੇ ਦੇ ਵਿੱਚ ਕਾਫੀ ਐਕਟਿਵ ਹੈ। ਉਹਨਾਂ ਦੇ ਕੋਲ ਇਹ ਸੀਟ ਪਿਛਲੇ ਸਮੇਂ ਦੇ ਵਿੱਚ ਰਹੀ ਹੈ, ਸੋ ਹੁਣ ਉਹਨਾਂ ਦੀ ਫੈਮਿਲੀ ਕਿਸ ਤਰੀਕੇ ਨਾਲ ਦੇਖ ਰਹੀ ਹੈ ਇਸ ਸੀਟ ਨੂੰ?
ਦੇਖੋ, ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਦਾ, ਕਿਉਂਕਿ ਭਗਤ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ ਇੱਥੇ, ਬਹੁਤ ਵੱਡੀ ਜਿਹੜੀ ਪਰਸੈਂਟੇਜ ਹੈਗੀ ਹੈ ਭਗਤ ਪਰਿਵਾਰ ਦੀ ਹੈ ਜਾਂ ਫਿਰ ਮਹਾਰਾਜ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਜਿਹੜੇ ਪਰਿਵਾਰ ਹੈ ਉਹਨਾਂ ਦੀ ਹੈ, ਕਿਉਂਕਿ ਇਹ ਦੋ ਪਰਿਵਾਰ ਹੀ ਤੈਅ ਕਰਦੇ ਨੇ ਕਿ ਜਲੰਧਰ ਸੀਟ ਤੇ ਜਿਹਦਾ ਕਿ ਕੌਣ ਜਿੱਤੂਗਾ ਤੇ ਕੌਣ ਕਾਬਜ ਹੋਊਗਾ, ਇਸ ਲਈ ਇਹਨਾਂ ਦਾ ਬਹੁਤ ਰੋਲ ਹੈਗਾ। ਲੇਕਿਨ ਪਰਿਵਾਰ ਵਿੱਚ ਕਿਉਂਕਿ ਜਿਹੜੇ ਪਿਤਾ ਹੈਗੇ ਆ ਉਹ ਆਪਣੇ ਬੇਟੇ ਤੋਂ ਨਾਰਾਜ਼ ਚੱਲਦੇ ਪਏ ਕਿ ਜਦੋਂ ਮਹਿੰਦਰ ਭਗਤ ਨੇ ਜਦੋਂ ਸੀਟ ਛੱਡੀ ਸੀਗੀ ਉਦੋਂ ਹੀ ਉਸ ਤੋਂ ਬਾਅਦ ਹੀ ਭਗਤ ਚੁੰਨੀ ਲਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਨਾਂ ਨੇ ਕਿਹਾ ਸੀਗਾ ਕਿ ਬੀਜੇਪੀ ਮੇਰੀ ਮਾਂ ਪਾਰਟੀ ਹੈ, ਚਾਹੇ ਮੇਰਾ ਮੁੰਡਾ ਗਿਆ ਵਾ ਦੂਜੇ ਪਾਰਟੀ 'ਚ, ਪਰ ਮੈਂ ਹਮੇਸ਼ਾ ਇਸ ਪਾਰਟੀ ਦੇ ਨਾਲ ਰਹੂੰਗਾ ਤਾਂ ਹਮੇਸ਼ਾ ਖੜਾ ਰਹੂੰਗਾ। ਤਾਂ ਕਹਿ ਸਕਦੇ ਕਿ ਜਿਹੜਾ ਫਾਦਰ ਹੈ ਉਹ ਹਜੇ ਵੀ ਬੀਜੇਪੀ ਨਾਲ ਜੁੜੇ ਹੋਏ, ਪਰ ਕਿਤੇ ਨਾ ਕਿਤੇ ਮਹਿੰਦਰ ਕੇਪੀ ਕਾਫੀ ਐਕਟਿਵ ਨਜ਼ਰ ਆਉਂਦੇ ਪਏ ਤੇ ਵੱਡਾ ਰੋਲ ਹੋ ਸਕਦਾ। ਇਹ ਵੀ ਹੋ ਸਕਦਾ ਕਿ ਆਮ ਆਦਮੀ ਪਾਰਟੀ ਨਾਲ ਟਿਕਟ ਵੀ ਦੇ ਸਕਦੀ ਹੈ, ਕਿਉਂਕਿ ਭਗਤ ਪਰਿਵਾਰ ਜਿਹੜਾ ਹੈਗਾ ਕਾਫੀ ਜ਼ਿਆਦਾ VOTING percentage ਜਿਹੜਾ ਕਿ ਵੈਸਟ ਇਲਾਕੇ ਵਿੱਚ ਹੈਗਾ ਤੇ ਹੋ ਸਕਦਾ ਹੈ ਕਿ ਜਿਹੜਾ ਕਿ ਵਿਸ਼ਵਾਸ ਜਿਹੜਾ ਕਿ ਉਹਨਾਂ ਤੇ ਜਿਤਾਇਆ ਜਾ ਸਕਦਾ ਹੈ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਸ਼ੁਕਰੀਆ ਰਾਘਵ ਇਸ ਜਾਣਕਾਰੀ ਦੇ ਲਈ। ਤਾਂ ਨੋਮੀਨੇਸ਼ਨ ਭਰਨ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਯਾਨੀ ਤਰੀਕ ਅੱਜ ਦੀ ਹੈ, ਪਰ ਨੋਮੀਨੇਸ਼ਨ ਭਰਨ ਹਾਲੇ ਕੋਈ ਨਹੀਂ ਪਹੁੰਚ ਰਿਹਾ ਕਿਉਂਕਿ ਕਿਸੇ ਪਾਰਟੀ ਨੇ ਹਾਲੇ ਤੱਕ ਉਮੀਦਵਾਰ ਹੀ ਨਹੀਂ ਐਲਾਨਿਆ।